ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਧੁੰਦ ਬਹੁਤ ਹੈ ਜੀ, ਅੱਠ ਸਾਢੇ ਅੱਠ, ਅੱਠ ਸਾਢੇ ਅੱਠ ਹੋ ਗਏ ਹੋਣਗੇ, ਪੌਣੇ ਨੌ। ਤੇ ਚੁੱਲ੍ਹਾ ਹੀ ਚੰਗਾ ਲੱਗਦਾ ਗਾ, ਚੁੱਲ੍ਹੇ 'ਚ ਸਰਦਾਰ ਜੀ ਨੇ ਅੱਗ ਮਚਾ ਲਈ ਹੈਗੀ। ਉਹ ਮੱਝਾਂ ਬੰਨਣ ਬਾਗੇ ਬਾਹਰੇ, ਮਾਸੀ ਨੇ ਅੰਦਰੋਂ ਗੋਹਾ ਸੁੱਟਣਾ, ਬਾਹਰੋਂ ਸੁੱਟਤਾ। ਮੈਂ ਭਾਂਡੇ ਮਾਂਜ ਕੇ ਹਟੀ ਤੀ, ਮੈਂ ਥੋੜ੍ਹੀ ਜਿਹੀ ਚਾਹ ਪੀ ਲਾਂ ਹਨਾ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਚਾਹ ਹੀ ਵਧੀਆ ਲੱਗਦੀ ਹੈ। ਚਾਹ ਪੀ ਕੇ ਲਾਈਏ ਆਪਾਂ ਪੋਚੇ। ਕਈ ਦਿਨ ਹੋ ਗਏ, ਕਈ ਦਿਨ ਹੋ ਗਏ ਪੋਚੇ ਵੀ ਨਹੀਂ ਲੱਗੇ ਤੇ ਠੰਡ ਕਰਕੇ। ਤੇ ਸਫਾਈ ਆਪਾਂ ਪਹਿਲਾਂ ਕਰ ਦਿੱਤੀ ਤੇ ਅੱਜ ਚੰਗੀ ਤਰ੍ਹਾਂ ਆਪਾਂ ਲਾਵਾਂਗੇ ਜੀ ਘਰੇ ਪੋਚੇ ਸਾਰੇ ਘਰ 'ਚ। ਤੇ ਕੱਲ੍ਹ ਲਾ ਲੈਂਦੇ ਵਧੀਆ ਰਹਿੰਦੇ, ਕੱਲ੍ਹ ਮੈਨੂੰ ਥੋੜ੍ਹੇ ਜਿਹੇ ਨਾ ਬੁਖਾਰ ਹੋ ਗਿਆ, ਮੈਂ ਪੈ ਗਈ ਤੇ ਅੱਜ ਜਮੀ ਨਹੀਂ ਰੱਬ ਨੇ ਮਤਲਬ ਅੱਖ ਖੋਲ੍ਹਣ ਹੀ ਲੱਗਦਾ ਤਾਂ ਹੈ ਨਹੀਂ ਵੀ ਧੁੱਪ ਹੈ, ਧੁੱਪ ਵਾਲਾ ਰੱਥ ਕੋਈ ਨਹੀਂ ਲੱਗਦਾ ਹੈਗਾ ਵੀ ਧੁੱਪ ਨਿਕਲੂਗੀ। ਤੇ ਫੇਰ ਪਤਾ ਨਹੀਂ ਜੇ ਧੁੱਪ ਨਿਕਲਣ ਤੇ ਆਉਂਦੇ ਰੱਬ ਬਿੰਦ ਚ ਕੱਢ ਲੈਂਦਾ ਕੇਰਾ, ਤਾਂ ਐ ਹੁੰਦਾ ਸਵੇਰੇ ਵੇਲੇ ਤਾਂ ਰੱਬ ਸੂਰਜ ਦਿਖਾਉਂਦਾ ਨਹੀਂ ਹੈਗਾ ਹਨਾ। ਹਜੇ ਤੱਕ ਤਾਂ ਧੁੱਪਾਂ ਪੈਂਦੀਆਂ ਨੇ, ਕੱਪੜੇ ਹਰ ਰੋਜ਼ ਸੁੱਕ ਜਾਂਦੇ ਨੇ, ਪਰ ਇਦੋਂ ਬਾਅਦ ਦੇਖੋ ਕਿਵੇਂ ਦਾ ਹਨਾ। ਜੋ ਤੁਸੀਂ ਦੱਸਿਓ ਆਪ ਤੁਹਾਡੇ ਕਿੰਨੇ ਕੁ ਏਰੀਏ 'ਚ ਧੁੰਦ ਪੈਂਦੀ ਹੈ। ਸਾਡੇ ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਪੈਂਦੀ ਹੈ, ਅੱਜ ਪਤਾ ਨਹੀਂ ਕਿਸ ਤਰ੍ਹਾਂ ਦੇ ਲੰਘੂ। ਅੱਜ ਆਪਾਂ ਸਾਰੇ ਦਿਨ ਦਾ ਬਲੌਗ ਸ਼ੇਅਰ ਕਰਕੇ ਪਤਾ ਲੱਗੂ ਹਨਾ ਕਿਵੇਂ ਦਾ ਹੈਗਾ ਗਾ। ਤੇ ਇੱਥੇ ਮੈਂ ਧਰ ਕੇ ਪਰ ਧਰਦੀ ਹਾਂ ਚੁੱਲ੍ਹੇ 'ਤੇ ਪਤੀਲਾ ਪਾਣੀ ਦਾ, ਕਿਉਂਕਿ ਇੱਥੇ ਲੇਟੀ ਰਿੱਝ ਜੂ ਨੇ ਸੇਕ ਲਾਂਗੇ ਤੇ ਆਪਣੇ ਸਾਗ ਨਾਲ ਰੋਟੀ ਖਾ ਲਾਂਗੇ ਜਦੋਂ ਭੁੱਖ ਲੱਗੀ। ਹਜੇ ਤਾਂ ਸਵੇਰੇ ਚਾਹ ਨਾਲ ਪੰਜੀਰੀ ਪੰਜੂਰੀ ਖਾ ਲਈਦੀ ਹੈ ਹਨਾ, ਤੇ ਭੁੱਖ ਨਹੀਂ ਲੱਗਦੀ, ਲੇਟ ਲੱਗਦੀ ਹੈ। ਚਲੋ ਜੀ ਆਪਾਂ ਬਾਅਦ ਚ ਮਿਲਦੇ ਹਾਂ, ਚਾਹ ਪੀ ਲਈਏ, ਠੰਡੀ ਹੋਈ ਜਾਂਦੀ। ਨਾ ਕੁੱਤੇ ਖੜੇ ਨੇ ਬਾਹਰ ਚ। ਲੋ ਜੀ, ਆਪਾਂ ਪਾਣੀ ਦੀ ਬਾਲਟੀ ਭਰ ਲਿਆ ਏ। ਦਰਵਾਜ਼ੇ ਵਾਲੀ ਲਾਈਟ ਕਰ ਦੇਣੇ ਬੰਦ, ਕਮਰੇ ਵਾਲੀ ਕਰ ਦੇਣੇ ਆ। ਚਾਨਣ ਹੋ ਜੂ, ਪਰਦੇ ਇਕੱਠੇ ਕਰ ਦੇਣੇ, ਲਾਈਟ ਮੱਚਦੀ ਹੈ ਹਨਾ। ਗਿੱਲੇ ਗਿੱਲੇ ਪਏ ਨੇ, ਤਰੇਲ ਨਾਲ ਗਿੱਲੇ ਹੋ ਗਏ। ਧੁੰਦ ਦੇਖੋ ਬਾਹਰ ਕਿੰਨੀ ਹੈ, ਬਹੁਤ ਜ਼ਿਆਦਾ ਹੈ।
ਮੋਟਰ ਚਲਾ ਕੇ ਨਿੱਘਾ ਪਾਣੀ ਭਰ ਕੇ ਲਿਆਈ ਆਉਂਗੀ, ਨਿੱਘਾ ਨਿੱਘਾ ਪਾਣੀ ਤੇਰਾ ਤਾਂ ਫਿਰ ਦਮ ਠੰਡਾ ਹੋ ਜਾਣਾ ਦੋ ਮਿੰਟਾਂ 'ਚ। ਕਮਰਿਆਂ 'ਚ ਆਪਾਂ ਬਾਅਦ ਚ ਲਾਵਾਂਗੇ, ਪਹਿਲਾਂ ਦਰਵਾਜ਼ੇ 'ਚ ਲਾ, ਦਰਵਾਜ਼ੇ ਦਾ ਰਾਹ ਹੈ ਕਿੱਥੇ। ਧੁੰਦ ਤਾਂ ਹੁਣ ਆਪਾਂ ਧੁੰਦ ਕੰਨੀ ਦੇਖੀ ਜਾਵਾਂਗੇ, ਸਾਰਾ ਦਿਨ ਪਊ ਧੁੰਦ ਹਨਾ। ਫਿਰ ਤਾਂ ਜਮੀ ਨੀ ਕੰਮ ਲੋਟ ਆਉਂਦੇ ਜੇ ਆਪਾਂ ਧੁੰਦ ਕੰਨੀ ਦੇਖੀ ਜਾਵਾਂਗੇ, ਧੁੰਦ ਘਟੂ ਫਿਰ ਪੋਚੇ ਲਾਵਾਂਗੇ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਇੱਥੇ ਲਾ ਲਈਏ। ਲੋ ਜੀ, ਸਫਾਈਆਂ ਹੋ ਗਈਆਂ ਨੇ ਲਾ ਰਸੋਈ ਤੋਂ, ਸਾਰੀ ਰਸੋਈ ਸਾਫ਼ ਹੋ ਗਈ, ਵਿਹੜਾ ਸਾਫ਼ ਹੋ ਗਿਆ, ਵਿਹੜੇ 'ਚ ਪੋਚੇ ਲੱਗ ਗਿਆ, ਕੱਪੜੇ ਧੋਤੇ ਗਏ, ਹੋ ਤੇ ਕਤਾਰ ਭਰੀ ਗਈ। ਅੱਜ ਇੱਧਰ ਵੀ ਪੋਚੇ ਲਾ ਦਿੱਤੇ ਨੇ ਸਾਰੇ ਕਮਰੇ ਦਰਵਾਜ਼ੇ 'ਚ, ਹਾਂ ਕਮਰੇ 'ਚ ਵੀ ਲਾ ਦਿੱਤਾ। ਜੇ ਪੱਖਾ ਲਾਉਣਾ ਪਏ ਜਦੋਂ ਠੰਡ ਚੜ੍ਹਦੀ ਆ, ਹੌਲੀ ਹੌਲੀ ਆਪੇ ਸੁੱਕ ਜਾਣਗੇ ਪੋਚੇ। ਤੇ ਬਾਹਰਲਾ ਵਿਊ ਵੀ ਦਿਖਾ ਦੇਣਾ ਤੁਹਾਨੂੰ। ਬਾਹਰ ਮੈਂ ਵੀ ਅੱਜ ਕਈ ਦਿਨਾਂ ਤੋਂ ਨਿਕਲੀ ਹਾਂ, ਤੜਕੇ ਨੇ ਗੁਰਦੁਆਰੇ ਜਾਣਾ, ਗਲੀ 'ਚ ਬੱਚਿਆਂ ਨੂੰ ਛੁੱਟੀਆਂ ਨੇ, ਆ ਜਾਂਦੇ ਨੇ ਬੱਚੇ ਸਾਡੇ ਖੇਤ ਦੇ ਗਵਾਂਢੀ। ਹਾਏ ਹਾਏ, ਸਾਡੇ ਖੇਤ ਦੇ ਗਵਾਂਢੀ ਬੱਚੇ। ਇੱਧਰ ਲਾਈਟ ਲੱਗੀ ਪਈ ਹੈਗਾ ਕੋਈ ਇੱਥੇ? ਗੁਰਮਨ ਬੈਠੀ ਆ, ਮੈਂ ਕਿਹਾ ਕਿਤੇ ਊਈਂ ਲਾਈਟ ਲੱਗੀ ਪਈ ਆ ਵਾਧੂ। ਲੋ ਜੀ, ਸਫਾਈਆਂ ਹੋ ਗਈਆਂ, ਕੱਪੜੇ ਧੋਤੇ ਗਏ, ਬੀਬੀ ਨੇ ਭਾਂਡੇ ਵੀ ਮਾਂਜ ਦਿੱਤੇ ਉਧਰ ਰੋਟੀ ਵਾਲੇ। ਹੁਣ ਨਾ ਹੱਥ ਆਏ ਹੋਏ ਪਏ ਨੇ, ਠਰੇ ਪਏ ਨੇ, ਨਹੀਂ ਤਾਂ ਆਪਾਂ ਹੱਥ ਸੇਕ ਦਿਆਂਗੇ ਨਾ ਖਾਂਦੇ ਹਾਂ ਰੋਟੀ। ਗੁਰਮਣ ਸੁਖਮਨ, ਉਹ ਪਤੀਲਾ ਲਿਆ ਪੁੱਤ, ਲੇਟੀ ਧਰਾਂਗੇ। ਹੁਣ ਵਿਹਲਾ ਚੁੱਲ੍ਹਾ ਧਰ ਲੈ ਲੇਟੀ।
ਵਿਹਲਾ ਚੁੱਲ੍ਹਾ।
ਸਰਦਾਰ ਜੀ ਨੇ ਸੇਕਦੇ ਤੀ ਨੇ ਮੋਬਾਈਲ ਦੇਖਦੇ ਸੀਗੇ।
ਹੈ ਆਈ ਕਹਿਣੀ ਆ, ਫਿਰ ਤਾਂ ਫਿਰ ਬਾਹਲੀ ਅੱਗ ਨਾਲ ਵੀ ਥੱਲੇ ਲੇਟੀ ਚ ਅੱਗ ਨਿਕਲ ਜਾਂਦੀ ਆ ਹਨਾ। ਮੱਝਾਂ ਬੰਨਣ ਲੱਗ ਗਈ ਤਾਂ ਸਬਜ਼ੀ ਥੱਲੇ ਲੱਗ ਗਈ। ਹਾਂ, ਸਬਜ਼ੀ ਬਣਾਈ ਸੀ ਆਪਾਂ ਪਰਸੋਂ ਨਾ, ਇਕੱਠੀ ਗੋਭੀ ਲੈ ਲਈ ਬੀਬੀ ਨੇ, ਉਹ ਪੰਜਾਹ ਰੁਪਏ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਚ ਵੀ ਦੱਸਿਆ ਸੀ ਹਨਾ, ਜੱਟਾਂ ਦੀ ਤਾਂ ਗੋਭੀ ਰੋਲ ਹੋਈ ਪਈ ਹੈਗੀ। ਹਾਂ, ਗੋਭੀ ਸੀ ਖਾਸ ਸੀ ਕੁਛ ਮੈਂ ਪਰਸੋਂ ਕਰ ਲਈ ਤੇ ਕੁਛ ਮੈਂ ਅੱਜ ਕਰ ਲਈ, ਕੁਛ ਮੈਂ ਮਾਸੀ ਨੂੰ ਦੇ ਤੇ ਦੋ ਫੁੱਲ ਗੋਭੀ ਦੇ, ਕਿਲੋ ਕਿਲੋ ਵਾਲੇ ਮੈਨੂੰ ਲੱਗਦਾ ਹੋਣਗੇ। ਬੱਚੇ ਕਹਿੰਦੇ ਅਸੀਂ ਖਾਂਦੇ ਨਹੀਂ, ਫਿਰ ਮੈਂ ਕਿਹਾ ਕਿਉਂ ਖਰਾਬ ਕਰਨੀ ਆ, ਮਾਸੀ ਨੂੰ ਦੇ ਦਿੰਦੇ ਆਪਣੀ ਹੈਲਪਰ ਨੂੰ। ਮੈਂ ਉਹਨੂੰ ਦਿੱਤੀ। ਜਿਹੜੀ ਹੁਣ ਇੱਕ ਫੁੱਲ ਰੱਖ ਲਿਆ ਸੀ, ਉਹ ਮੈਂ ਕਰਨ ਲੱਗੀ, ਦਾਲ ਥੱਲੇ ਲੱਗ ਗਈ। ਤੇ ਤੜਕੇ ਸਬਜ਼ੀ ਮੱਝਾਂ ਨੂੰ ਬੰਨਣ ਵਗ ਗਈ, ਸਬਜ਼ੀ ਥੱਲੇ ਲੱਗ ਗਈ। ਹੁਣ ਆ ਕੇ ਬੰਦ ਕਰਿਆ, ਹਾਏ ਲੱਗਦੀ ਹੋਈ ਤੀ ਥੱਲੇ, ਵਾਸਨਾ ਜੀ ਆ ਗਈ। ਮੈਂ ਉੱਥੇ ਮੱਝ ਛੱਡ ਕੇ ਭੱਜ ਕੇ ਆ ਕੇ ਬੰਦ ਕਰਕੇ ਲਾ ਕੇ ਦੂਜੀ ਇੱਕ ਮੱਝ ਰਹਿੰਦੀ, ਦੁਬਾਰਾ ਬੰਨ ਕੇ ਆਈ ਹਾਂ। ਤੇ ਮੈਂ ਹੁਣ ਅੱਜ ਕੁਛ ਸਿਹਤ ਠੀਕ ਲੱਗਦੀ ਹੈ ਤੇ ਕੱਪੜਾ ਲੀੜਾ ਸਾਰਾ ਸੁੱਕਿਆ ਪਿਆ ਗਾ। ਅੱਜ ਬਹੁਤ ਸੋਹਣੀ ਧੁੱਪ ਲੱਗੀ ਹੈਗੀ, ਕੱਪੜਾ ਲੀੜਾ ਵੀ ਅੱਜ ਸੁੱਕ ਗਿਆ ਹੈਗਾ। ਤੇ ਇੱਧਰ ਲੇਟੀ ਪਾਉਂਦੀ ਸੀ ਬੱਠਲ ਦੇ ਵਿੱਚ, ਤੇ ਮੈਂ ਕਿਹਾ ਚਲੋ ਆਪਾਂ ਹਨਾ ਦੋ ਮਿੰਟ ਗੱਲਾਂ ਕਰ ਲਈ। ਸਰਦਾਰ ਜੀ ਗਏ ਨੇ ਜੀ ਸਪਰੇਅ ਕਰਨ, ਕੀੜੇ ਨਾਲ ਕਰਦੇ ਨੇ। ਜੇ ਉਹ ਟਰੈਕਟਰ ਤੇ ਜਹਾਜ਼ ਹੁੰਦਾ, ਉਹਨੂੰ ਕੀੜਾ ਕਹਿੰਦੇ ਨੇਗੇ, ਕੀੜੇ ਨਾਲ ਸਪਰੇਅ ਕਰਦੇ ਨੇਗੇ। ਜੇ ਲਸਣ ਲੂਸਣ ਪਿਆਜ਼ ਪੂਜ ਛਿੱਲ ਲਾਏ, ਆਲੂ ਆਹਾ ਅੰਗੂਠਾ ਤੇ ਆਹ ਉਂਗਲਾਂ ਕਾਲੀ ਹੋ ਜਾਂਦੀ ਹੈ। ਤੇ ਚਲੋ ਜੀ, ਆਪਾਂ ਹੁਣ ਕਰਦਿਆਂ ਰਹਿੰਦੇ ਕੰਮ, ਤੇ ਕਿਉਂਕਿ ਅੱਜ ਸਾਰੀਆਂ ਸਫਾਈਆਂ ਵੀ ਵਧੀਆ ਹੋ ਗਈਆਂ। ਨਵੇਂ ਸਾਲ ਵੇਲੇ ਨੂੰ ਸਾਰਾ ਘਰ ਸਾਫ਼ ਸਾਫ਼ ਹੋ ਗਿਆ, ਕੱਲਾ ਉੱਪਰਲਾ ਚਵਾਰਾ ਰਹਿ ਗਿਆ, ਕੱਲ੍ਹ ਨੂੰ ਦੇਖਾਂਗੇ ਉਹ। ਅੱਜ ਹੈਗੀ ਆ ਜੀ ਤੀਹ ਤਰੀਕ, ਤੇ ਦੇਖਦੇ ਹਾਂ ਆਪਾਂ ਵੀਡੀਓ ਵੀ ਮਤਲਬ ਇਹ ਸਾਲ ਹੀ ਪਾਵਾਂਗੇ, ਨਵੇਂ ਸਾਲ 'ਚ ਨਹੀਂ ਪਾਉਂਦੇ ਵੀਡੀਓ। ਤੇ ਬਾਕੀ ਹੁਣ ਆਪਾਂ ਕਰ ਦਿਆਂਗੇ ਹਨਾ ਬਹੁਤ ਸਾਰੇ ਕੰਮ ਕਰਨ ਵਾਲੇ, ਬਹੁਤ ਸਾਰੇ ਕੰਮ ਕਰਨ ਵਾਲੇ। ਸਬਜ਼ੀ ਤਾਂ ਬਹੁਤ ਸੋਹਣੀ ਸੁੱਕੀ ਸੁੱਕੀ ਬਣ ਗਈ ਹੈ, ਤਾਂ ਹੁਣ ਦਿਖਾਉਣੇ ਆਗੇ, ਪਰ ਬਚ ਗਈ। ਜੇ ਮੈਂ ਕਹਿ ਦਾਂ ਵੀ ਮੈਂ ਮੱਝ ਬੰਨ ਕੇ ਆਉਣੀ ਆ, ਹਾਂ ਦੇਖੋ ਸੁੱਕੀ ਸੁੱਕੀ ਬਣੀ ਪਈ ਹੈਗੀ। ਘਰ ਦੀ ਗੋਭੀ ਬਣਦੀ ਵਧੀਆ ਹਨਾ, ਟੇਸਟੀ ਟੇਸਟੀ ਬਣਦੀ ਹੈ, ਬਲਾਈ ਸਵਾਦ ਬਣਦੀ ਹੈਗੀ ਘਰ ਦੀ ਗੋਭੀ।
ਤੇ ਬਸ ਹੁਣ ਮੱਝਾਂ ਬੰਨ੍ਹਤੀਆਂ, ਭਾਂਡਿਆਂ ਦਾ ਟੋਕਰਾ ਵੀ ਮਾਂਜ ਦਿੱਤਾ ਗਾ। ਤੇ ਸਰਦਾਰ ਜੀ ਕਹਿੰਦੇ ਕੋਈ ਰੈਸਪੀ ਬਣਾਓ, ਖਾਣ ਲਈ ਬਣਾਓ। ਤੇ ਸਰਦੀਆਂ ਨੇ, ਸਰਦੀਆਂ ਬਣੀਆਂ ਹੀ ਖਾਣ ਵਾਸਤੇ ਨੇਗੀਆਂ। ਦੇਖਦੇ ਹਾਂ ਕੱਲ੍ਹ ਨੂੰ ਕੀ ਬਣਾਊਗਾ। ਥੋੜ੍ਹੀ ਬਹੁਤੀ ਬਾਕੀ ਭੈਣਾਂ ਦੇ ਕਮੈਂਟ ਵੀ ਆ ਰਹੇ ਨੇ ਵੀ ਘੱਟ ਦੁੱਧ ਤੋਂ ਸਾਨੂੰ ਬਰਫੀ ਦੱਸੋ, ਹਨਾ। ਕੱਲ੍ਹ ਨੂੰ ਆਪਾਂ ਵੀਡੀਓ ਬਣਾਵਾਂਗੇ ਸ਼ਾਇਦ, ਜੇ ਕੋਈ ਨਾ ਡਿੱਕਾ ਲੱਗਿਆ, ਤੇ ਮਲਾਈ ਦੀ, ਮਲਾਈ ਤੋਂ ਤੇ ਗਾਜਰ ਤੋਂ ਆਪਾਂ ਬਰਫੀ ਤਿਆਰ ਕਰਾਂਗੇ। ਇੱਕ ਦੁੱਧ ਵਾਲੀ ਮਲਾਈ, ਇੱਕ ਗਾਜਰਾਂ, ਆਪਾਂ ਇਹਨਾਂ ਤੋਂ ਬਰਫੀ ਤਿਆਰ ਕਰਾਂਗੇ, ਠੀਕ ਆ। ਤੇ ਲਗਾਤਾਰ ਕਮੈਂਟ ਆਈ ਜਾਂਦੇ ਨੇ। ਕੱਲ੍ਹ ਨੂੰ ਜਿਹੜੀਆਂ ਮੇਰੀਆਂ ਭੈਣਾਂ ਤੇ ਘੱਟ ਖਰਚੇ ਨਾਲ ਵਾਲੀ ਬਰਫੀ ਦੀ ਰੈਸਪੀ ਦੇਖਣਾ ਚਾਹੁੰਦੀਆਂ ਨੇ, ਕੱਲ੍ਹ ਨੂੰ ਜ਼ਰੂਰ ਦੇਖਿਓ। ਕੱਲ੍ਹ ਨੂੰ ਆਪਾਂ ਬਣਾਵਾਂਗੇ ਮਲਾਈ ਵਾਲੀ, ਮਲਾਈ ਦੀ, ਮਲਾਈ ਤੋਂ ਬਰਫੀ ਤਿਆਰ ਕਰਾਂਗੇ ਗਾਜਰ ਦੀ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਵੀ ਦੀਦੀ ਤੁਹਾਡੇ ਦੁੱਧ ਆ, ਤੁਸੀਂ ਖੋਆ ਕੱਢ ਲੈਣੇ ਹੋ, ਤੇ ਘੱਟ ਖਰਚੇ 'ਚ ਸਾਨੂੰ ਘੱਟ ਦੁੱਧ ਲਈ ਸਾਨੂੰ ਕੋਈ ਰੈਸਪੀ ਦਿਓ, ਆਪਾਂ ਦੇਵਾਂਗੇ ਕੱਲ੍ਹ ਨੂੰ, ਹਨਾ। ਤੇ ਸਲਾਹ ਤਾਂ ਹੈਗੀ ਆ ਸੌ ਪਰਸੈਂਟ, ਵਾਹਿਗੁਰੂ ਸੁੱਖ ਰੱਖੇ, ਹਨਾ। ਵੱਡੀ ਗੱਲ ਸੁੱਖ ਸ਼ਾਂਤੀ ਦੀ ਹੈਗੀ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਤੇ ਪਾਣੀ ਧਾਣੀ ਹੁਣ ਲੇਟੀ 'ਚ ਲੇਟੀ ਕੱਢ ਦਈਏ ਆਪਾਂ। ਬੇਰਾਂ ਨੂੰ ਕੀ ਕਰੂਗਾ, ਬੇਰਾਂ 'ਚ ਸਾਰੇ ਸੁੰਡ ਪੈ ਗਏ ਐਤਕੀਂ। ਐਤਕੀਂ ਜਦੋਂ ਫਲ ਚੱਕਿਆ ਔਰ ਸਪਰੇਅ ਨਹੀਂ ਕੀਤੀ ਹੈਗੀ, ਹੁਣ ਇਸ ਇਹ 'ਚ ਸਪਰੇਅ ਕਾਮਯਾਬ ਨਹੀਂ ਹੈਗੀ। ਬਾ ਲੋ ਜੀ ਆਪਾਂ ਲੋ ਜੀ ਆਪਾਂ ਲੇਟੀ ਲੂਟੀ ਕੱਢ ਦਿੱਤੀ ਹੈਗੀ, ਖਵਾ ਦਿੱਤੀ ਹੈਗੀ। ਹੈ ਮਹਾ ਲੇਟੀ ਖਾਧੀ ਹੋਈ ਆ, ਪਾਣੀ ਕਾਹਨੂੰ ਪਿਆਉਣਾ ਹੈ, ਦਸ ਮਿੰਟ ਹੋਰ ਕਰ ਲੈਣੇ ਆ। ਮੇਰੀ ਨਾ ਸੇਵੀਆਂ ਬਣਾਉਣ ਦੀ ਸਲਾਹ ਸੀਗੀ ਤੇ ਸੇਵੀਆਂ ਬਣਾਉਣੇ ਆਗੇ ਹੁਣ। ਸੇਵੀਆਂ ਧਰਦੀਆਂ ਹੁਣ। ਇੰਨੀ ਠੰਡ ਦੇ ਵਿੱਚ ਹਨਾ ਸਾਰਾ ਕੰਮ ਕਰਨਾ ਬਹੁਤ ਔਖਾ ਹੈਗਾ, ਤੇ ਕਿਉਂਕਿ ਪਸ਼ੂ ਵੀ ਸੰਭਾਲਣੇ ਬਹੁਤ ਔਖੇ ਨੇ ਇੰਨੀ ਠੰਡ ਦੇ ਵਿੱਚ। ਐ ਹੁੰਦਾ ਵੀ ਪਸ਼ੂ ਨੂੰ ਠੰਡ ਨਾ ਲੱਗ ਜੇ, ਆਪ ਤਾਂ ਆਪਾਂ ਡਾਕਟਰ ਨੂੰ ਹਨਾ ਬੋਲ ਕੇ ਵੀ ਦੱਸ ਦਾਂਗੇ ਵੀ ਆਪਾਂ ਨੂੰ ਆਹ ਦੁੱਖ ਆ, ਤਕਲੀਫ ਹੈਗੀ ਹਨਾ, ਇਹ ਤਾਂ ਵਿਚਾਰੇ ਬੋਲ ਕੇ ਵੀ ਨਹੀਂ ਦੱਸ ਸਕਦੇ ਹੈਗੇ। ਤਾਂ ਕਰਕੇ ਅਸੀਂ ਨਾ ਮੱਝਾਂ ਥੋੜ੍ਹਾ ਜਿਹਾ ਨਵਾਉਂਦੇ ਨਹੀਂ ਹੈਗੇ। ਹੁਣ ਅੱਜ ਮੈਂ ਸਰਦਾਰ ਜੀ ਨੂੰ ਕਿਹਾ ਸੀ, ਮੈਂ ਧੁੱਪ ਸੋਹਣੀ ਹੈਗੀ, ਕਹਿੰਦੇ ਅੱਜ ਮੈਂ ਸਪਰੇਅ ਕਰਨੀ ਹੈਗੀ, ਕਹਿੰਦੇ ਫਿਰ ਤੈਨੂੰ ਔਖਾ ਹੋ ਜੂ ਬੰਨਣ ਖੋਲ੍ਹਣ ਦਾ। ਮੈਂ ਕਹਿੰਦੇ ਤੁਸੀਂ ਬਿਮਾਰ ਹੋ ਵੀ ਤੁਸੀਂ ਅੱਜ ਦਾ ਦਿਨ ਹੋਰ ਰੈਸਟ ਕਰ ਲਓ, ਕੋਈ ਨਾ ਮੱਝਾਂ ਤਾਂ ਨਵਾਈਆਂ ਜਾਣਗੀਆਂ। ਕਹਿੰਦੇ ਭਿੱਜ ਕੇ ਤੁਹਾਨੂੰ ਨਾ ਫਿਰ ਠੰਡ ਲੱਗ ਜੇ। ਤੇ ਭੈਣੇ ਇੰਨੀ ਠੰਡ 'ਚ ਹਨਾ। ਬਾਕੀ ਇੱਕ ਭੈਣ ਨੇ ਕਿਹਾ ਸੀ, ਕਹਿੰਦੀ ਵੀ ਸਾਡੇ ਕੰਨੀ ਤੇ ਇੱਕ ਇੱਕ ਮੱਝ ਰੱਖਦੇ ਨੇ, ਵੀ ਉੱਥੇ ਤੁਹਾਡੇ ਕੰਨੀ ਬਹੁਤ ਮੱਝਾਂ ਰੱਖਦੇ ਨੇਗੇ, ਵੀ ਤੁਸੀਂ ਜਾਂ ਇੱਕ ਜਾਂ ਦੋ ਮੱਝਾਂ ਰੱਖ ਲਓ, ਵੀ ਤੁਹਾਨੂੰ ਮੱਝਾਂ 'ਚ ਇੰਨਾ ਕੋਈ ਦਮ ਹੈ ਨਹੀਂ ਗਾ ਕੋਈ ਵੀ ਖਰਚਾ ਵੱਧ ਹੋ ਜਾਂਦਾ ਹੈਗਾ, ਵੀ ਖਰਚਾ ਜ਼ਿਆਦਾ ਹੋ ਜਾਂਦਾ ਹੈਗਾ, ਵੀ ਓਨਾ ਦੁੱਧ ਨਹੀਂ ਪੈਂਦਾ। ਨਹੀਂ ਭੈਣੇ, ਜਿਹੋ ਜਿਹਾ ਆਪਾਂ ਮਿਹਨਤ ਕਰਦੇ ਹਾਂ, ਵਾਹਿਗੁਰੂ ਆਪਣੀ ਹੈ ਨਾ ਮਿਹਨਤ ਨੂੰ ਭਾਗ ਜ਼ਰੂਰ ਲਾਉਂਦਾ ਹੈਗਾ। ਸੁੱਖ ਨਾਲ ਬਚਤ ਤਾਂ ਕਿਉਂ ਨਹੀਂ, ਦੁੱਧ ਦੁੱਧ 'ਚੋਂ ਬਚਤ ਤਾਂ ਹੈਗੀ ਆ, ਸਾਰਾ ਕੁਛ ਹੈਗਾ। ਗੱਲ ਕਰ ਆਪਾਂ ਤੋਂ ਜਦੋਂ ਸਾਂਭਦੀਆਂ ਨਹੀਂ ਹੈ ਨਾ ਮੱਝਾਂ, ਆਪਾਂ ਫਿਰ ਅੱਕ ਕੇ ਐਂ ਕਹਿ ਦਿੰਦੇ ਹਾਂ ਵੀ ਇਹਨਾਂ 'ਚ ਤੁਸੀਂ ਦੋ ਮੱਝਾਂ ਰੱਖ ਕੇ ਦੇਖ ਲਓ, ਫੀਡ ਕਰ ਕਰਾ ਕੇ ਦੇਖ ਲਓ, ਦੁੱਧ ਉਹਨਾਂ ਦਾ ਪਾ ਕੇ ਦੇਖ ਲਓ, ਨਹੀਂ ਤੁਹਾਨੂੰ ਕੱ ਕੱਟੀਆਂ ਪਾਲਣਗੀਆਂ, ਉਹਨਾਂ ਦੇ ਮਗਰ ਹੋਣਗੀਆਂ, ਨਹੀਂ ਤੁਹਾਡਾ ਖਾਣ ਪੀਣ ਫਰੀ ਹੋਊ ਨੇ, ਫੇਰ ਵੀ ਤੁਹਾਨੂੰ ਨੇ ਖਾਣਾ ਪੀਣਾ ਫਰੀ ਹੋਊ ਨੇ, ਫੇਰ ਵੀ ਤੁਹਾਨੂੰ ਬਚਤ ਹੋਊ ਨੇ, ਤੁਹਾਡੀ ਉਸੇ ਫੀਡ 'ਚੋਂ ਕੱਟੀਆਂ ਪਾਲ ਪਾਲਣਗੀਆਂ। ਅਤੇ ਕੋਈ ਵੀ ਧੰਦਾ ਗਾ ਹੈ ਨਾ, ਆਪਾਂ ਕਹਿ ਦਿੰਦੇ ਆਂਗੇ ਵੀ ਖੇਤੀ 'ਚ ਵੀ ਬਚਤ ਨਹੀਂ, ਐਂ ਤਾਂ ਫਿਰ ਕਿਸੇ ਕੰਮ 'ਚ ਬਚਤ ਨਹੀਂ ਭੈਣੇ। ਥੋੜ੍ਹੇ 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 ਨਾਲ ਕਹਿੰਦੇ ਹੁੰਦੇ ਨੇ ਚੂਲੀ ਚੂਲੀ ਨਾਲ ਦਰਿਆ ਭਰ ਜਾਂਦਾ, ਬਚਤ ਤਾਂ ਕਿਉਂ ਨਹੀਂ। ਜੇ ਹੁਣ ਆਪਣੇ ਹੁਣ ਖੇਤੀ ਦਾ ਵਿੱਢਾ ਵੀ ਸਾਰਾ ਦਿਨ ਹੈ ਨਾ, ਇੱਧਰੋਂ ਆ ਗਏ ਚਾਰ ਬੰਦੇ, ਇੱਧਰੋਂ ਆ ਗਏ, ਘੱਟੋ ਘੱਟ ਮੈਂ ਕਹਿੰਦੀ ਨਹੀਂ ਪੰਜ ਛੇ ਵਾਰਾਂ ਚਾਹ ਬਣਦੀ ਹੈ। ਫਿਰ ਆਪਾਂ ਮੁੱਲ ਦੇ ਦੁੱਧ ਨਾਲ ਇੰਨੇ ਵਾਰ ਚਾਹ ਕਿੱਥੋਂ ਬਣਾ ਲਾਂਗੇ? ਇੱਕ ਮੱਝ ਦਾ ਦੁੱਧ ਤਾਂ ਸਾਨੂੰ ਐਂ ਲੱਗਦਾ ਵੀ ਸਾਡੇ ਦੁੱਧ ਹੀ ਨਹੀਂ ਹੈਗਾ, ਕਿਉਂਕਿ ਪਹਿਲਾਂ ਅਸੀਂ ਸਾਡੇ ਪੇਕਾ ਪਿੰਡ ਵੀ ਬਹੁਤ ਸਾਰੇ ਪਸ਼ੂ ਚੋਏ ਨੇ, ਚਾਰ ਮੈਸਾਂ, ਪੰਜ ਮੈਸਾਂ ਹਰ ਵਕਤ ਦੁੱਧ ਦਿੰਦੀਆਂ ਹੁੰਦੀਆਂ। ਸਾਡੇ ਪਾਪਾ ਜੀ ਨੂੰ ਵੀ ਐਂ ਲਾਲਚ ਹੁੰਦਾ ਡੈਰੀ 'ਚ ਪਾਉਣ ਦਾ ਵੀ ਨਾਲ ਕਟਰੂ ਪਲ ਜਾਣਗੇ, ਮੇਰੇ ਧੀਆਂ ਦਾ ਪਿਓ ਆਣ। ਬਾਕੀ ਸਰੂਰੇ ਵੀ ਅਤੇ ਨਾ ਅਸੀਂ ਪੇਕੀ ਤੋੜਾ ਦੇਖਿਆ ਦੁੱਧ ਘਿਓ ਦਾ, ਨਾ ਹੀ ਅਸੀਂ ਜਿੱਦੇ ਦੀਆਂ ਵਿਆਹੀਆਂ ਆਇਆਂਗੇ ਇਸ ਘਰੇ ਤੋੜਾ ਦੇਖਿਆ ਗਾ ਹੈ ਨਾ, ਅਤੇ ਨਾ ਹੀ ਸਾਨੂੰ ਹਜੇ ਤੱਕ ਕੋਈ ਕਿਸੇ ਪਸ਼ੂ ਨੇ ਘਾਟਾ ਵੀ ਨਹੀਂ ਦਿੱਤਾ ਹੈਗਾ। ਚੱਲ ਐਂ ਢਿੱਲ ਮੱਠ ਤਾਂ ਪਸ਼ੂਆਂ 'ਤੇ ਆਉਂਦੀ ਹੈਗੀ, ਚੱਲ ਠੀਕ ਹੋ ਜਾਂਦੇ ਨੇ, ਘਾਟਾ ਨਹੀਂ ਦਿੱਤਾ ਹੈਗਾ। ਵਾਹਿਗੁਰੂ ਦੀ ਨਾ ਬਹੁਤ ਮਿਹਰ ਭਰਿਆ ਹੱਥ ਆ ਵਾਹਿਗੁਰੂ ਦਾ, ਅਤੇ ਵਾਹਿਗੁਰੂ ਆ ਬਸ ਉੱਠਦੇ ਬਹਿੰਦੇ ਇਹੀ ਸ਼ੁਕਰਾਨਾ, ਵਾਹਿਗੁਰੂ ਇੰਨੇ ਜੋਗੇ ਕੀਤਾ, ਇੰਨੇ ਜੋਗਾ ਰੱਖੀ, ਆਪਾਂ ਕਿਸੇ ਤੋਂ ਕੀ ਲੈਣਾ ਗਾ ਹੈ ਨਾ। ਅਤੇ ਸਿੱਧੀ ਗੱਲ ਵਾਹਿਗੁਰੂ ਨਾਲ ਹੈਗੀ, ਵਾਹਿਗੁਰੂ ਤੂੰ ਕਿਸੇ ਨਾਲ ਮਾੜਾ ਨਾ ਕਰਾਈਂ। ਅਤੇ ਕੰਮ ਦੇ ਵਿੱਚ ਬਸ ਜਿਵੇਂ ਰੱਖਿਆ, ਮੈਨੂੰ ਬਹੁਤ ਕੁਛ ਹੀ ਮਿਲ ਗਿਆ। ਅਤੇ ਜੇ ਆਪਾਂ ਮਿਹਨਤ ਕੀਤੀ ਆ ਬਹੁਤ ਕੁਛ ਹੈ ਨਾ, ਆਪਾਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨਾਲ ਜਿਹੜਾ ਕੁਛ ਬਣਾਇਆ ਉਹ ਬਣਾਇਆ ਗਾ ਹੈ ਨਾ। ਅਤੇ ਆਪਾਂ ਕੋਈ ਕਿਸੇ ਨਾਲ ਬੇਈਮਾਨਾ ਨਹੀਂ ਕੀਤਾ, ਕੋਈ ਠੱਗੀ ਨਹੀਂ ਕੀਤੀ। ਬਹੁਤ ਹੀ ਵਾਹਿਗੁਰੂ ਨੇ ਸਾਨੂੰ ਰੰਗ ਭਾਗ ਲਾਏ ਨੇਗੇ। ਅਤੇ ਤੁਹਾਨੂੰ ਤੁਸੀਂ ਦੇਖਦੇ ਹੋ ਪੰਜ ਸਾਲ ਤੋਂ ਲੈ ਕੇ ਆਪਣੇ ਪੰਜ ਸਾਲ ਦੋ ਮਹੀਨੇ ਤਿੰਨ ਹੋ ਗਏ ਆਪਾਂ ਨੂੰ ਵੀਡੀਓ ਪਾਉਂਦੀ ਪਾਉਂਦਿਆਂ ਨੂੰ, ਅਤੇ ਉਰੋਂ ਤੋਂ ਉਦੋਂ ਕੀ ਕੁਛ ਸੀਗਾ, ਆਪਣੇ ਘਰ 'ਚ ਫਰਕ ਆਇਆ ਹੋਊ ਤੁਹਾਨੂੰ, ਸਮਾਨ 'ਚ ਫਰਕ ਆਇਆ ਹੋਊ, ਸਾਡੀ ਸਿਹਤ 'ਚ ਫਰਕ ਆਇਆ ਹੋਊ, ਕਿ ਮੋਟਾਪਾ ਤਾਂ ਦਿਨੋਂ ਦਿਨ ਉਮਰ ਦੇ ਹਿਸਾਬ ਨਾਲ ਵੱਧਦਾ ਜਾਂਦਾ ਹੈ ਨਾ। ਅਤੇ ਤੇ ਕੰਮ ਵੀ ਵੱਧਦਾ ਹੈ ਤੇ ਆਪਣੀ ਸੁੱਖ ਨਾਲ ਕਬੀਲਦਾਰੀ ਵੀ ਵੱਧਦੀ ਹੈ। ਬੱਚੇ ਛੋਟੇ ਸੀ, ਹੁਣ ਵੱਡੇ ਹੋ ਗਏ। ਸ਼ਾਇਦ ਸੁਖਮਨ ਛੇਵੀਂ ਛੇਵੀਂ ਚ ਕਲਾਸ 'ਚ ਸੀ, ਸੁਖ ਸੁਖਮਨ ਸੱਤਵੀਂ 'ਚ ਸੀਗੀ ਤੇ ਗੁਰਮਨ ਛੇਵੀਂ ਕਲਾਸ 'ਚ ਸੀਗੀ ਜਦੋਂ ਆਪਾਂ ਨੇ ਚੈਨਲ ਬਣਾਇਆ। ਹੁਣ ਸੁਖਮਨ ਸੁਖ ਸੁਖਮਨ ਪਲੱਸ ਟੂ 'ਚ ਹੈ, ਸੋ ਦੂਜੀ ਪਲੱਸ ਵਨ 'ਚ ਹੈ। ਵਾਹਿਗੁਰੂ ਨੇ ਬਹੁਤ ਕੁਛ ਦੇਤਾ, ਬੱਚੇ ਵਧੀਆ ਪੜ੍ਹਦੇ ਨੇ, ਹੋਰ ਆਪਾਂ ਨੂੰ ਕੀ ਚਾਹੀਦਾ ਹੈ ਨਾ ਜੀ। ਵਾਹਿਗੁਰੂ ਨੇ ਬਹੁਤ ਕੁਛ ਦੇਤਾ ਪਰਮਾਤਮਾ ਨੇ। ਬਸ ਵੱਡੀ ਗੱਲ ਆਪਾਂ ਤੰਦਰੁਸਤੀ ਮੰਗਦੇ ਹਾਂ, ਵਾਹਿਗੁਰੂ ਤੰਦਰੁਸਤੀ ਦੇਈਂ, ਬਹੁਤ ਕੁਛ ਦੇਤਾ ਪਰਮਾਤਮਾ ਨੇ ਆਪਾਂ ਨੂੰ। ਤੇ ਆਪਾਂ ਬਣਾਉਣੇ ਆ ਜੀ ਸੇਵੀਆਂ। ਸੇਵੀਆਂ ਬਣਾ ਕੇ ਖਾਂਦੇ ਨੇ ਤਾਂ ਨਾ ਗਲਾ ਠੀਕ ਹੋ ਜਾਂਦਾ ਸੇਵੀਆਂ ਨਾਲ। ਤੇ ਹੁਣ ਮੈਂ ਉਰੇ ਨਾ ਕੱਲ੍ਹ ਮੈਂ ਕੇਸੀ ਨਹਾਤੀ ਸੀਗੀ ਤੇ ਥੋੜ੍ਹਾ ਜਿਹਾ ਮੈਂ ਹੁਣ ਸਿਰ ਤਾਂ ਨੰਗਾ ਕਰ ਲਿਆ। ਹੁਣ ਭੈਣਾਂ ਬਹੁਤ ਸਾਰੀਆਂ ਕਮੈਂਟ ਕਰਨਗੇ ਸਿਰ ਨੰਗਾ। ਤੇ ਕੱਲ੍ਹ ਮੈਥੋਂ ਚੰਗੀ ਤਰ੍ਹਾਂ ਸੁਕਾ ਨਹੀਂ ਹੋਇਆ, ਮੈਨੂੰ ਬੁਖਾਰ ਚੜ੍ਹਿਆ ਰਿਹਾ, ਮੈਂ ਸਾਰਾ ਦਿਨ ਸਿਰ ਇਕੱਠਾ ਕਰ ਲਿਆ। ਕੱਲ੍ਹ ਕੇਰਾਂ ਸਵੇਰੇ ਮੈਂ ਕੇਸੀ ਨਹਾ ਲਈ ਤੇ ਹੁਣ ਮੈਂ ਥੋੜ੍ਹਾ ਸਿਰ ਨੂੰ ਵੀ ਧੁੱਪ ਲਵਾਈ ਹੈਗੀ ਖੋਲ੍ਹ ਕੇ, ਤੇ ਹਜੇ ਬਸ ਐਂ ਜੇ ਜੂੜਾ ਕਰ ਲਿਆ। ਸਿਰ ਵਾਹ ਤਾਂ ਲਿਆ ਸੀ, ਕੱਲ੍ਹ ਵੀ ਵਾਹ ਲਿਆ ਸੀ, ਅੱਜ ਵੀ ਵਾਹ ਲਿਆ, ਤੇ ਮੈਨੂੰ ਗਿੱਲਾ ਜਿਹਾ ਲੱਗਿਆ, ਮੈਂ ਦੁਬਾਰਾ ਖੋਲ੍ਹ ਲਿਆ। ਤੇ ਕੱਲ੍ਹ ਮੈਂ ਪਈ ਰਹੀ, ਦੋ ਤਿੰਨ ਘੰਟੇ ਪਈ ਰਹੀ, ਬਸ ਸੁਕਾਉਣ ਦਾ ਟਾਈਮ ਨਹੀਂ ਲੱਗਿਆ। ਜਦੋਂ ਬੁਖਾਰ ਉਤਰ ਗਿਆ ਔਰ ਫਿਰ ਮੈਂ ਕੰਮ ਲੱਗ ਗਈ। ਤੇ ਜਦੋਂ ਆਪਣੀ ਸਿਹਤ ਮਾੜੀ ਠੀਕ ਹੁੰਦੀ, ਆਪਾਂ ਉਹਦੀ ਕੰਮ ਨੂੰ ਭੱਜਦੇ ਆ, ਹਨਾ। ਤੇ ਚਲੋ ਜੀ, ਆਪਾਂ ਬਣਾਉਣੇ ਆਂਗੇ ਹੁਣ ਸੇਵੀਆਂ ਤੇ ਸੇਵੀਆਂ ਬਣਾ ਕੇ ਖਾਂਦੇ ਹਾਂ, ਕਿਉਂਕਿ ਗਲਾ ਗੁਲਾ ਠੀਕ ਹੋ ਜਾਣਾ। ਦਵਾਈ ਨੂੰ ਕਹਿੰਦੇ ਹੁੰਦੇ ਨੇ ਘਰ ਦੀਆਂ ਦੇਸੀ ਚੀਜ਼ਾਂ। ਮੈਂ ਤਾਂ ਬੀਬੀ ਨੂੰ ਕਿਹਾ ਸੀ, ਮੈਂ ਕਿਹਾ ਬੇਸਣ ਵਾਲੀ ਦੇਗ ਕਰ ਲੈਣਾ, ਕਿ ਮੈਂ ਕਿਹਾ ਫਿਰ ਕਿ ਚੱਲ ਮੈਂ ਕਿਹਾ ਸੇਵੀਆਂ ਕਰ ਲੈਣਾ, ਦੁੱਧ ਵਾਧੂ ਪਿਆ ਫਰਿੱਜ 'ਚ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਹੁਣ ਧੁੱਪੇ ਬਹਿ ਜਾਂਦੇ, ਮੱਖੀ ਤੰਗ ਕਰਦੀ ਹੈਗੀ, ਦੋ ਮੱਖੀਆਂ ਜਿਹੀਆਂ ਨੇ, ਮੈਨੂੰ ਉਹਨਾਂ ਨੇ ਟਿਕਣ ਹੀ ਨਹੀਂ ਦਿੱਤਾ ਹੈਗਾ। ਚਲੋ ਜੀ, ਆਪਣੀਆਂ ਹੁਣ ਮੱਝਾਂ ਵੀ ਉਡੀਕਦੀਆਂ ਨੇ ਤੇ ਆਪਾਂ ਸਲੋ ਕਰਕੇ ਧਰ ਜਾਣਾਂਗੇ ਸੇਵੀਆਂ ਗੈਸ ਤੇ, ਤੇ ਆਪਾਂ ਮੱਝਾਂ ਨੂੰ ਪਾਣੀ ਪਿਆਉਣੇ ਆ ਨਿੱਘਾ ਕੱਢ ਕੇ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਹਰ ਰੋਜ਼ ਦੇਖਿਆ ਕਰੋ ਹਨਾ। ਤੇ ਬਹੁਤ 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 ਤੁਹਾਡਾ ਧੰਨਵਾਦ ਹੋਊ। ਤੇ ਜਿਹੜੀਆਂ ਮੇਰੀਆਂ ਭੈਣਾਂ ਬਿਨ ਸਬਸਕ੍ਰਾਈਬ ਕਰੇ ਵੀਡੀਓ ਦੇਖਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।